ਡੇਅਰੀਆਂ ਦੇ ਸੁੱਟੇ ਗਏ ਗੋਬਰ ਦੇ ਨਾਲ ਦਿਨੋਂ ਦਿਨ ਹਾਲਾਤ ਵਿਗੜਦੇ ਜਾ ਰਹੇ ਨੇ। ਭਾਵੇਂ ਬੁੱਢੇ ਨਾਲੇ ਦੇ ਹਾਲਾਤ ਸੁਧਾਰਨ ਵਾਸਤੇ ਸੰਤ ਸੀਚੇਵਾਲ ਦੇ ਵੱਲੋਂ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਮੁਹਿੰਮ ਚਲਾਈ ਗਈ ਹੈ, ਪਰ ਉਧਰ ਹੀ ਅਧੂਰੀ ਕੀਤੀ ਗਈ ਵਿਵਸਥਾ ਦੀ ਵਜ੍ਹਾ ਦੇ ਨਾਲ ਹਾਲਾਤ ਬਦ ਤੋਂ ਬਦਤਰ ਹੋ ਗਏ ਨੇ, ਕਿਉਂਕਿ ਤਾਜਪੁਰ ਰੋਡ ਤੇ ਡੇਅਰੀਆਂ ਵਾਲਿਆਂ ਦੇ ਵੱਲੋਂ ਸੜਕ ਤੇ ਹੀ ਸੁੱਟੇ ਜਾ ਰਹੇ ਗੋਬਰ ਦੀ ਬਦੌਲਤ ਉੱਥੋਂ ਲੰਘਣਾ ਟੱਪਣਾ ਲੋਕਾਂ ਦੇ ਲਈ ਭਾਰੀ ਔਖਾ ਹੋਇਆ ਪਿਆ ਤੇ ਉਧਰ ਹੀ ਬਰਸਾਤ ਦੀ ਵਜ੍ਹਾ ਦੇ ਨਾਲ ਗੋਬਰ ਇਕੱਠਾ ਹੋ ਕੇ ਸ਼ਨੀ ਮੰਦਿਰ ਦੇ ਬਾਹਰ ਇਕੱਠਾ ਹੋ ਗਿਆ, ਜਿਸ ਦੇ ਨਾਲ ਮੰਦਿਰ ਦੇ ਵਿੱਚ ਆਉਣ ਜਾਣ ਵਾਲੇ ਸ਼ਰਧਾਲੂ ਕਾਫੀ ਪਰੇਸ਼ਾਨ ਨੇ। ਤੇ ਆਮ ਤੌਰ ਤੇ ਇਹ ਧਾਰਨਾ ਬਣੀ ਹੋਈ ਹੈ ਕਿ ਕਿਸੇ ਵੀ ਧਾਰਮਿਕ ਸਥਾਨ ਤੇ ਨਤਮਸਤਕ ਹੋਣ ਵਾਸਤੇ ਇਨਸਾਨ ਆਪਣੇ ਆਪ ਨੂੰ ਸ਼ੁੱਧ ਕਰਨ ਤੋਂ ਬਾਅਦ ਮੰਦਿਰ, ਗੁਰਦੁਆਰੇ ਮੱਥਾ ਟੇਕਣ ਜਾਂਦਾ ਹੈ। ਜਦੋਂ ਮੰਦਿਰ ਆਉਣ ਵਾਲੇ ਸ਼ਰਧਾਲੂਆਂ ਨੂੰ ਗੋਬਰ ਵਿੱਚੋਂ ਲੰਘ ਕੇ ਧਾਰਮਿਕ ਸਥਾਨ ਆਉਣਾ ਪਵੇ ਤਾਂ ਉਹਨਾਂ ਦੀ ਧਾਰਮਿਕ ਭਾਵਨਾਵਾਂ ਨੂੰ ਵੀ ਸੱਟ ਲੱਗਣਾ ਸੁਭਾਵਿਕ ਹੈ। ਤਾਂ ਮੰਦਿਰ ਦੇ ਅੱਗੇ ਗੋਬਰ ਇਕੱਠਾ ਹੋਣ ਤੋਂ ਗੁੱਸੇ ਦੇ ਵਿੱਚ ਆਏ ਮੰਦਿਰ ਪ੍ਰਬੰਧਕ ਤੇ ਸ਼ਰਧਾਲੂਆਂ ਦੇ ਵੱਲੋਂ ਤਾਜਪੁਰ ਰੋਡ ਤੇ ਧਰਨਾ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਗਿਆ ਤੇ ਪ੍ਰਦਰਸ਼ਨ ਦਾ ਪਤਾ ਲੱਗਣ ਤੇ ਨੀਂਦ ਤੋਂ ਜਾਗੇ ਨਗਰ ਨਿਗਮ ਅਧਿਕਾਰੀਆਂ ਦੇ ਵੱਲੋਂ ਗੋਬਰ ਨੂੰ ਹਟਾਉਣ ਵਾਸਤੇ ਜੀਸੀਬੀ ਮਸ਼ੀਨ ਮੰਗਵਾ ਕੇ ਗੋਬਰ ਨੂੰ ਮੰਦਿਰ ਅੱਗੋਂ ਹਟਾਉਣਾ ਸ਼ੁਰੂ ਕਰ ਦਿੱਤਾ ਗਿਆ।
ਸਕਦੇ ਹੋ, ਮਾਰਕੀਟ ਵਾਲੇ ਵੀ ਸਾਰੇ ਇੱਥੇ ਖੜੇ ਨੇ, ਜਿਨ੍ਹਾਂ ਦਾ ਗੋਹੇ ਕਰਕੇ ਕੰਮਕਾਰ ਸਭ ਬੰਦ ਹੋ ਗਿਆ। ਬੰਦਾ ਕਮਾਵੇ ਤੇ ਕਿੱਥੋਂ ਖਾਵੇ? ਉਹ ਤਾਂ ਛੱਡੋ, ਜਿਹੜੇ ਕਿ ਅੱਜ ਮੰਗਲਵਾਰ ਹੈ, ਦੂਰੋਂ ਦੂਰੋਂ ਲੋਕ ਇੱਥੇ ਮੱਥਾ ਟੇਕਣ ਆਉਂਦੇ ਨੇ, ਕਿ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਕਿ ਜਦੋਂ ਮੰਦਿਰ ਦੇ ਬਾਹਰ ਇਸ ਤਰੀਕੇ ਦੀ ਗੰਦਗੀ ਹੋਏਗੀ, ਸਾਡੇ ਹਿੰਦੂਆਂ ਦੇ ਦਿਲਾਂ ਤੇ ਠੇਸ ਪਹੁੰਚੀ ਤੇ ਇੱਦਾਂ ਹੀ ਧਰਨਾ ਲਾ ਕੇ ਇੱਦਾਂ ਹੀ ਹੱਕ ਮੰਗਣ ਵਾਸਤੇ ਸਾਨੂੰ ਬਹਿਣਾ ਪਏਗਾ ਔਰ ਉਨੀ ਦੇਰ ਤੱਕ ਬੈਠੇ ਹਾਂ ਜਿੰਨੀ ਦੇਰ ਤੱਕ ਇੱਥੇ ਸਫਾਈ ਨਹੀਂ ਹੋਏਗੀ। ਜੈ ਸ਼੍ਰੀ ਰਾਮ।
ਕਿਸ ਮਸਲੇ ਬੈਠੇ ਆਪਾਂ?
15-20 ਦਿਨ ਤੋਂ ਪਰੇਸ਼ਾਨ ਆ ਜੀ, ਮੰਦਿਰ ਦੇ ਬਾਹਰ ਗੋਹਾ ਸਿੱਟਿਆ ਜਾ ਰਿਹਾ ਜਾਣਬੁੱਝ ਕੇ, ਮੰਦਿਰ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਮੰਦਿਰ ਦੀ ਸੁੰਦਰਤਾ ਨੂੰ ਖਰਾਬ ਕੀਤਾ ਜਾ ਰਿਹਾ, ਧਾਰਮਿਕ ਆਸਥਾ ਨੂੰ ਠੇਸ ਪਹੁੰਚਾਈ ਜਾ ਰਹੀ ਹੈ। ਕਾਫੀ ਅਫਸਰਾਂ ਨੂੰ ਕਹਿ ਚੁੱਕੇ ਆ, ਜਿਹੜਾ ਇੱਥੇ ਬੀ ਜ਼ੋਨ ਦਾ ਕਮਿਸ਼ਨਰ, ਉਹਨੂੰ ਵੀ ਕੰਪਲੇਂਟ ਪਾ ਚੁੱਕੇ ਆ, ਪਰ ਕੋਈ ਹੱਲ ਨਹੀਂ ਹੋਇਆ। ਇਸ ਲਈ ਸਾਨੂੰ ਅੱਜ ਧਰਨਾ ਦੇਣਾ। ਮੰਗ ਕਰਦੇ ਜੀ ਸਫਾਈ ਕਰਨ, ਚੌਂ ਨਿਸ਼ਾਨ ਝਾੜੂ ਮਰਪਾਈ ਗੰਦਗੀ ਹੋਈ ਹੈ, ਝਾੜੂ ਲੈ ਕੇ ਸਫਾਈ ਕਰਨ ਇੱਥੇ। ਜਦ ਤੱਕ ਸਫਾਈ ਨਹੀਂ ਹੋਊਗੀ, ਧਰਨਾ ਇੱਥੇ ਜਾਰੀ ਰਹੂਗਾ। ਭਾਵੇਂ ਦਿਨ ਰਾਤ ਧਰਨਾ ਲਵਾ ਲੈਣ, ਭਾਵੇਂ ਮਹੀਨੇ ਲਈ ਲਵਾ ਲੈਣ, ਇੱਥੇ ਪਰਮਾਨੈਂਟ ਬੈਠੇ।
ਇਹ ਧਰਨਾ ਪ੍ਰਦਰਸ਼ਨਕਾਰੀਆਂ ਕੋਲ ਪਹੁੰਚੇ ਹੋ, ਕੀ ਗੱਲਬਾਤ?
ਇਹ ਜੀ ਬੜੀ ਸ਼ਰਮ ਵਾਲੀ ਗੱਲ ਹੈ ਵੀ ਲੁਧਿਆਣੇ ਦੇ ਬਦਲਾਅ ਵਾਸਤੇ ਇਹ ਜੋ ਸਰਕਾਰ ਕਹਿ ਲਈਏ ਸਰਕਾਰਾਂ ਦੇ ਅੰਡਰ ਹੈ, ਅਸੀਂ ਵੀ ਸਰਕਾਰ ਦਾ ਇੱਕ ਪਾਰਟ ਹੈ, ਪਰ ਅਸੀਂ ਵੀ ਕਿਤੇ ਨਾ ਕਿਤੇ ਇਹਨਾਂ ਵੱਡੀਆਂ ਗਲਤੀਆਂ ਕਰਕੇ ਮਜਬੂਰ ਹੋ ਜਾਂਦੇ ਹਾਂ। ਕਿੱਡੀ ਸ਼ਰਮ ਵਾਲੀ ਗੱਲ ਹੈ, ਜਿੱਥੇ ਸੰਗਤਾਂ ਨੇ ਆਉਣਾ, ਮੰਦਿਰ ਦੇ ਵਿੱਚ ਮੱਥਾ ਟੇਕਣ ਆਉਣਾ ਤੇ ਉਸ ਦਾ ਹਾਲ ਕੀ ਕੀਤਾ ਹੋਇਆ। ਮੇਅਰ ਮੈਡਮ ਨੂੰ ਕਾਲ ਕਰੋ, ਕਾਲ ਨਹੀਂ ਪਿਕ ਕਰਦੇ। ਮੈਂ ਮੀਡੀਆ ਰਾਹੀਂ ਤੁਹਾਨੂੰ ਆਪ ਇਹ ਮੈਸੇਜ ਦੇਣਾ ਚਾਹੁੰਦਾ ਕਿ ਵੀ ਐਟਲੀਸਟ ਜੇ ਅਸੀਂ ਕਾਉਂਸਲਰ ਹਾਂ ਇਲਾਕੇ ਦੇ, ਵੀ ਤੁਹਾਨੂੰ ਫੋਨ ਪਿਕ ਕਰਨਾ ਚਾਹੀਦਾ। ਵੀ ਅਸੀਂ ਹੁਣੇ ਫੋਨ ਸਵਿਚ ਆਫ, ਪੀਏ ਸਾਹਿਬ ਨਾਲ ਗੱਲ ਕੀਤੀ, ਕਹਿੰਦੇ WhatsApp ਕਰੋ ਜੀ, WhatsApp decline ਕਰਤਾ। ਕਮਿਸ਼ਨਰ ਸਾਹਿਬ ਨੂੰ ਕਿਹਾ, ਕਹਿੰਦੇ ਜੀ ਮੈਂ ਸੋਚ ਰਿਹਾ, ਕਰਦਾ ਹੈ। ਕੋਈ ਜੁਆਇੰਟ ਕਮਿਸ਼ਨਰ ਨੂੰ ਕਹਿ ਦਈਏ ਜੀ, ਅੱਛਾ ਜੀ ਕੀ ਹੋ ਗਿਆ ਜੀ, ਕਰਦੇ ਆ। ਮਤਲਬ ਵੀ ਇੰਨਾ ਫਨੀ ਫਨੀ ਜਵਾਬ ਮਿਲਦਾ ਹੈ ਕਿ ਵੀ ਉਹਨਾਂ ਨੂੰ ਚਾਹੀਦਾ ਹੈ ਕਿ ਦੇਖੋ, ਅਸੀਂ ਸੀਚੇਵਾਲ ਸਾਹਿਬ ਨੂੰ ਵੀ ਕਹਿੰਦੇ ਹਾਂ, ਤੁਸੀਂ ਸੰਤ ਹੋ, ਕਿ ਵੀ ਤੁਸੀਂ ਸੰਤਾਂ ਵਾਲੇ ਚੋਲੇ ਜਿੱਥੇ ਬੈਠੇ ਹੋ, ਲੋਕਾਂ ਨੂੰ ਤੁਹਾਡੇ ਤੋਂ ਬੜੀ ਉਮੀਦਾਂ ਨੇ ਕਿ ਤੁਸੀਂ ਪੰਜਾਬ ਦਾ ਜਾਂ ਲੁਧਿਆਣੇ ਦਾ ਬੁੱਢੇ ਦਰਿਆ ਦਾ ਕੁਝ ਨਾ ਕੁਝ ਸੁਧਾਰ ਦੋਗੇ। ਤੁਸੀਂ ਬੁੱਢਾ ਦਰਿਆ ਸੁਧਾਰਨ ਦੇ ਚੱਕਰ ਦੇ ਵਿੱਚ ਲੋਕਾਂ ਨੂੰ ਨਰਕ ਦੇ ਬਾਹਰ ਬਿਠਾਤਾ। ਵੀ ਅੱਜ ਆਹ ਦੁਰਦਸ਼ਾ ਦੇਖ ਲਓ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਸੀ ਗੰਦਾ, ਤੇ ਅੱਜ ਮੰਦਰਾਂ ਦੇ ਬਾਹਰ ਆ ਗਿਆ, ਸੜਕਾਂ ਤੇ ਆ ਗਿਆ।
ਕੀ ਲੱਗਦਾ ਤੁਹਾਨੂੰ ਕਿ ਇਹ ਧਰਨੇ ਹੱਲ ਹੈਗਾ ਇਹਨਾਂ ਚੀਜ਼ਾਂ ਦਾ?
ਦੇਖੋ, ਧਰਨਾ ਇੱਕ ਪ੍ਰੋਟੈਸਟ ਹੈ, ਧਰਨਾ ਇੱਕ ਭਾਵਨਾ ਹੈ। ਧਰਨਾ ਕਹਿ ਲਓ ਕਿ ਜਦ ਬੰਦਾ ਹਤਾਸ਼ ਹੋ ਜਾਂਦਾ, ਨਿਰਾਸ਼ ਹੋ ਜਾਂਦਾ, ਤੇ ਉਹਦੇ ਕੋਲ ਬੈਠਣ ਤੋਂ ਇਲਾਵਾ ਕੋਈ ਹੋਰ ਚਾਰਾ ਨਹੀਂ ਹੈਗਾ। ਧਰਨਾ ਇੱਕ ਵਿਕਲਪ, ਧਰਨਾ ਤਾਂ ਇੱਕ ਮਾਯੂਸੀ ਹੈ, ਕਹਿ ਲਓ ਕਿ ਮਜਬੂਰੀ ਹੈ। ਤੇ ਇਹਦਾ ਹੱਲ ਕਿਹਨੇ ਕਰਨਾ ਹੈ? ਇਹਦਾ ਹੱਲ ਪ੍ਰਸ਼ਾਸਨ ਨੇ ਕਰਨਾ ਹੈ। ਇਹਦਾ ਹੱਲ ਜਿਹੜੇ ਉੱਚ ਅਧਿਕਾਰੀ ਬੈਠੇ, ਐਮਐਲਏ ਸਾਹਿਬ ਨੇ ਕਰਨਾ, ਜਿਹੜੇ ਜਾ ਕੇ ਹਾਊਸ ਦੀਆਂ ਮੀਟਿੰਗਾਂ ਲੈਂਦੇ ਨੇ, ਜਿਹੜੇ ਐਮਪੀ ਸਾਹਿਬ ਰਾਜ ਸਭਾ ਲੁਧਿਆਣੇ ਡੇਰਾ ਲਾ ਕੇ ਬੈਠੇ ਆ, ਇਹਦਾ ਹੱਲ ਉਹਨਾਂ ਨੇ ਕਰਨਾ ਹੈ। ਆਹ ਦੇਖੋ ਜੀ, ਆਹ ਸਾਰੇ ਡੈਰੀਆਂ ਦਾ ਸਲੱਜ, ਗੋਬਰ ਜਿਹਨੂੰ ਕਹਿੰਦੇ ਆ, ਆਹ ਸੜਕਾਂ ਤੇ ਗਿਰਿਆ ਹੋਇਆ। ਸ਼ਰਮ ਵਾਲੀ ਗੱਲ ਹੈ ਕਿ ਇੱਥੋਂ ਲੰਘਣ ਲੱਗੇ ਕਿ ਤੁਸੀਂ ਬਿਮਾਰੀਆਂ ਪੈਦਾ ਕਰ ਰਹੇ ਹੋ ਯਾਰ। ਇਹਦੇ ਨਾਲ ਕਿੰਨਾ ਕੁ ਬਿਮਾਰੀ, ਕਿੰਨੀ ਸਕਿਨ ਦੀਆਂ ਪ੍ਰੋਬਲਮ ਜੇ ਇਹਦਾ ਦੇਖਿਆ ਜਾਵੇ ਵੀ ਤੁਹਾਨੂੰ ਮੈਂ ਇਸ ਚੀਜ਼ ਦੀ ਬਹੁਤ ਸ਼ਰਮ ਵਾਲੀ ਗੱਲ ਹੈ, ਬਹੁਤ ਜ਼ਿਆਦਾ ਸ਼ਰਮ ਵਾਲੀ ਗੱਲ ਹੈ। ਤੇ ਅਸੀਂ ਬੇਨਤੀ ਕਰ ਰਹੇ, ਹੁਣ ਇਹਨਾਂ ਨੇ ਕਿਹਾ ਕਿ ਵੀ ਆ ਰਿਹਾ ਸਕਸ਼ਨ ਟੈਂਕਰ, ਗੱਲ ਹੋਈ ਹੈ, ਹੁਣ ਉਹ ਦੇਖਦੇ ਆ, ਵੇਟ ਕਰ ਰਹੇ, ਅੱਧੇ ਘੰਟੇ ਤੱਕ ਟੈਂਕਰ ਆਂਦਾ ਹੈ ਤੇ ਫਿਰ ਸਫਾਈ ਕਰਦੇ ਨੇ ਤੇ ਸਾਨੂੰ ਦੱਸ ਕੇ ਜਾਣਗੇ ਕਿ ਇਹਦਾ ਹੱਲ ਕੀ ਹੈ। ਕਮਿਸ਼ਨਰ ਸਾਹਿਬ ਦੱਸਣ, ਕੋਈ ਦੱਸਣ, ਜਦ ਤੱਕ ਹੱਲ ਨਹੀਂ ਹੋਏਗਾ ਤੇ ਅਸੀਂ ਵੀ ਇਹਨਾਂ ਦੇ ਨਾਲ ਆ, ਅਸੀਂ ਬੈਠੇ ਆ ਇੱਥੇ। ਇਹਦਾ
ਟੈਂਕਰ ਜਿਹੜਾ ਭੇਜਿਆ ਜਾ ਰਿਹਾ, ਉਹ ਕਿਹਦੇ ਨਾਲ ਹੋਈ ਹੈ ਤੁਹਾਡੀ ਗੱਲਬਾਤ? ਕਮਿਸ਼ਨਰ ਸਾਹਿਬ ਨੇ ਕਿਹਾ?
ਐਕਸੀਅਨ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਜੀ ਅਸੀਂ ਸਕਸ਼ਨ ਟੈਂਕਰ ਭੇਜਾਂਗੇ ਇੱਥੇ ਤੇ ਉਹਦੇ ਨਾਲ ਸਲੱਜ ਚੱਕੀ ਜਾਊਗੀ, ਜੇਸੀਬੀ ਨਾਲ ਤਾਂ ਚੱਕੀ ਨਹੀਂ ਜਾਣੀ। ਇਹ ਸਲੱਜ ਦਾ ਰੂਪ ਦੇਖੋ ਕੀ ਹੋ ਗਿਆ ਹੈ। ਇਹ ਸ਼ੱਕ ਕਰਨਗੇ ਕਿ ਇੱਕ ਟੈਂਕਰ ਭੇਜਣ ਨਾਲ ਕੀ ਉਹ ਇਸ ਚੀਜ਼ ਦੀ ਜ਼ਿੰਮੇਵਾਰੀ ਲੈਂਦੇ ਕਿ ਵੀ ਇਹ ਸਲੱਜ ਦੁਬਾਰਾ ਨਹੀਂ ਇੱਥੇ ਆਏਗੀ? ਇਹ ਸਲੱਜ ਇੱਥੇ ਕੀ, ਅਸੀਂ ਤਾਂ ਇਹ ਪ੍ਰੋਟੈਸਟ ਦੇ ਵਿੱਚ ਤਾਜਪੁਰ ਰੋਡ ਦੀ ਵੀ ਭਲਾਈ ਚਾਹੁੰਦੇ ਆ ਤੇ ਅਸੀਂ ਤਾਜਪੁਰ ਰੋਡ ਵਾਲਿਆਂ ਨੂੰ ਵੀ ਕਹਿੰਦੇ ਕਿ ਵੀ ਇਹ ਜਿਹੜਾ ਬਦਲਾਵ ਤੁਹਾਡੇ ਵੋਟਾਂ ਨਾਲ ਆਇਆ, ਵੀ ਘਰੋਂ ਬਾਹਰ ਨਿਕਲੋ ਤੇ ਇਹਦੇ ਅੱਗੇ ਪ੍ਰੋਟੈਸਟ ਕਰੋ, ਸਰਕਾਰ ਦੀ ਅਗੇਂਸਟ ਖੜੇ ਹੋ ਕਿ ਤੁਹਾਡਾ ਹੱਲ ਹੋਊਗਾ, ਨਹੀਂ ਤਾਂ ਐਦਾਂ ਹੀ ਸਾਨੂੰ ਗੋਬਰ ਅੱਜ ਸੜਕਾਂ ਤੇ ਹੈ, ਕੱਲ੍ਹ ਇਹ ਆਪਣੇ ਘਰਾਂ ਦੇ ਵਿੱਚ ਆਊਗਾ। Thank you so much.
ਕੀ ਹੈ, ਕਿਉਂ ਨਹੀਂ ਹੋ ਰਹੀ?
ਇਹ ਜੀ ਪਤਾ ਕੀ ਗੱਲ, ਬਰਸਾਤ ਕਰਕੇ ਨਾ ਥੋੜਾ ਗੋਹਾ ਰੁੜ ਕੇ ਇੱਧਰ ਆ ਗਿਆ।
ਕਾਰਪੋਰੇਸ਼ਨਾਂ ਨੂੰ ਚੰਗਾ ਭਲਾ ਪਤਾ ਵੀ ਇੰਨਾ ਬਰਸਾਤੀ ਮੌਸਮ ਹੈ, ਇੱਕ ਇਹ ਪ੍ਰੋਬਲਮ ਆਉਣ ਤੋਂ ਪਹਿਲਾਂ ਹੀ ਉਹਦਾ ਕਿਉਂ ਨਹੀਂ ਹੱਲ ਕੀਤਾ ਗਿਆ?
ਇੱਥੇ ਜੀ ਏਦਾਂ ਨਾ ਗੋਹਾ ਉੱਥੇ ਇੱਕ ਜਗ੍ਹਾ ਡੰਪ ਬਣਾਇਆ ਹੋਇਆ, ਬਰਸਾਤ ਨਾਲ ਰੁੜ ਕੇ ਆ ਗਿਆ, ਉਹਦਾ ਅਸੀਂ ਹੱਲ ਕਰ ਦਿੰਦੇ ਹੁਣੇ।
ਮੰਦਿਰ ਦੇ ਵਿੱਚ ਜਾਂ ਕਿਸੇ ਵੀ ਧਾਰਮਿਕ ਜਗ੍ਹਾ ਤੇ ਜਾਣ ਵਾਸਤੇ ਕੋਈ ਵੀ ਸ਼ਰਧਾਲੂ ਹੁੰਦਾ, ਆਪਣੇ ਆਪ ਨੂੰ ਨਹਾ ਧੋ ਕੇ ਪਵਿੱਤਰ ਕਰਕੇ ਜਾਂਦਾ ਹੈ।
ਦੇਖੋ ਜੀ
ਠੀਕ ਹੈ ਜੀ, ਇੱਥੇ ਮੰਦਿਰ ਚ ਆਉਣ ਵਾਲਿਆਂ ਦੀਆਂ ਭਾਵਨਾਵਾਂ ਆਹਤ ਹੋਈਆਂ, ਸੱਟ ਵੱਜ ਰਹੀ ਹੈ।
ਨਹੀਂ, ਉਹ ਅਸੀਂ ਮੰਨਦੇ ਕਿ ਕਹਿਣ ਦਾ ਮਤਲਬ ਹੈ ਕਿ ਬਰਸਾਤ ਹੀ ਇੰਨੀ ਹੋ ਗਈ ਕਿ ਉਹਦੇ ਕਰਕੇ ਰੁੜ ਕੇ ਇੱਥੇ ਤੱਕ ਪਹੁੰਚ ਗਏ, ਨਹੀਂ ਤਾਂ ਇੱਥੇ ਤੱਕ ਆਉਂਦੇ ਨਹੀਂ, ਅਸੀਂ ਉਹ ਤੋਂ ਪਹਿਲਾਂ ਹੀ ਚੁਕਾ ਦਿੰਦੇ।
ਕੀ ਇਹ ਮੰਨਦੇ ਨਹੀਂ ਹੈ ਕਿਤੇ ਨਾ ਕਿਤੇ ਕਿ ਨਹੀਂ ਕਾਰਪੋਰੇਸ਼ਨ ਦੀ ਲਾਪਰਵਾਹੀ ਹੈ?
ਅੱਜ ਬਰਸਾਤ ਕਰਕੇ ਇਹ ਕੰਮ ਹੋ ਗਿਆ ਜੀ, ਨਹੀਂ ਤਾਂ ਬਰਸਾਤ ਨਹੀਂ ਹੁੰਦੀ ਤੇ ਇੱਥੇ ਤੱਕ ਨੌਬਤ ਹੀ ਨਹੀਂ ਆਣੀ।
ਹੁਣ ਇਸ ਦਾ ਕੀ ਹੱਲ ਕੀਤਾ ਜਾ ਰਿਹਾ?
ਇਹ ਬਸ ਆ ਗਈ ਜੇਸੀਬੀ, ਹੁਣ ਅਸੀਂ ਕਰਾ ਦਿੰਦੇ ਕੰਮ।